ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਧਰ ਨਜ਼ਰ ਮਾਰੋ ਨਾ, ਚਿੰਤਾ, ਝੋਰੇ, ਫਿਕਰ, ਟੈਨਸ਼ਨਾਂ ਤੇ ਡਿਪਰੈਸ਼ਨ ਨਾਲ ਦੁਨੀਆ ਭਰੀ ਪਈ ਆ। ਕੋਈ ਇਹਨਾਂ ਤੋਂ ਛੁਟਕਾਰਾ ਪਾਉਣ ਖਾਤਰ ਡਾਕਟਰਾਂ ਦੇ ਤੁਰਿਆ ਫਿਰਦਾ, ਕੋਈ ਕਿਤੇ ਯਾਤਰਾਵਾਂ ਤੇ ਜਾਈ ਜਾਂਦਾ, ਕੋਈ ਅੱਟੀਆਂ ਮੋਹਲੇ ਬਣਾਈ ਜਾਂਦਾ, ਕੋਈ ਨਗਾਂ ਵਾਲੀਆਂ ਮੁੰਦੀਆਂ ਪਾਈ ਜਾਂਦਾ, ਕੋਈ ਝਾੜ ਫੂਕ ਕਰਾਈ ਜਾਂਦਾ। ਪਰ ਇਹਦਾ ਮਤਲਬ ਇਹ ਆ ਵੀ ਅਸੀਂ ਗੁਰਬਾਣੀ ਨਾਲੋਂ ਟੁੱਟੇ ਹੋਏ ਆ। ਗੁਰਬਾਣੀ ਨੂੰ ਨੇੜਿਓਂ ਹੋ ਕੇ ਨਾ ਪੜ੍ਹਿਆ, ਨਾ ਵਿਚਾਰਿਆ ਤੇ ਨਾ ਹੀ ਆਪਣੇ ਜੀਵਨ ਵਿੱਚ ਉਹਨੂੰ ਅਪਣਾਇਆ। ਮਹਾਰਾਜ ਕਹਿੰਦੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਤੇ ਗੁਰਮੁਖ ਪਿਆਰਿਆ, ਤੂੰ ਇੱਕ ਵੀ ਸਵਾਸ ਖਾਲੀ ਨਾ ਜਾਣ ਦੇ, ਹਰ ਵਕਤ ਪ੍ਰਮਾਤਮਾ ਨੂੰ ਯਾਦ ਕਰ ਸਾਸ ਸਾਸ ਨਾਲ। ਤੇ ਆਖਣ ਲੱਗੇ, ਤੇਰੀ ਜਿਹੜੀ ਮਨ ਨੂੰ ਚਿੰਤਾ ਝੋਰੇ ਲੱਗੇ ਹੋਏ ਨੇ ਨਾ, ਫਿਕਰ, ਉਹਨਾਂ ਨੂੰ ਮੈਂ ਆਪਣੇ ਉੱਤੇ ਲੈਣ ਵਾਸਤੇ ਗਰੰਟੀ ਲੈਣਾ। ਮਹਾਰਾਜ ਲਿਖ ਕੇ ਦੇਣ ਨੂੰ ਤਿਆਰ ਆ ਵੀ ਤੇਰੇ ਸਾਰੇ ਚਿੰਤਾ ਫਿਕਰ ਮੁੱਕ ਜਾਣਗੇ, ਤੂੰ ਵਾਹਿਗੁਰੂ ਨੂੰ ਚੇਤੇ ਕਰ। ਮਹਾਰਾਜ ਆਖਣ ਲੱਗੇ, ਰਾਮ ਨਾਮ ਜੋ ਜਨ ਜਪੈ, ਆਨ ਦਿਨ ਸਦ ਜਾਗੈ, ਤੰਤ ਮੰਤ ਨਾ ਜੋ ਹੀ ਤਿਸ ਚਾਖ ਨਾ ਲਾਗੈ। ਚਾਖ ਨਾਮ ਹੁੰਦਾ ਨਜ਼ਰ ਲੱਗਣ ਦਾ, ਜੋ ਹੀ ਮਤਲਬ ਪ੍ਰਭਾਵ ਪਾਉਣਾ। ਆਖਣ ਲੱਗੇ, ਜੋ ਜਿਹੜਾ ਮਨੁੱਖ ਗੁਰਮੁਖ ਪਿਆਰਾ ਨਾ ਹ- ਦਿਨ ਰਾਤ ਸੁਚੇਤ ਰਹਿੰਦਾ, ਜਾਗਣ ਤੋਂ ਮਤਲਬ ਸੁਚੇਤ ਰਹਿੰਦਾ, ਵਿਕਾਰਾਂ ਦਾ ਹੱਲਾ ਆਉਂਦਾ ਨਾ, ਕਾਮ ਕ੍ਰੋਧ ਲੋਭ ਹੰਕਾਰ ਆਸਾ ਮਨਸਾ, ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਉਹਨਾਂ ਤੋਂ ਨਿਰਲੇਪ ਹੋ ਜਾਂਦਾ, ਆਪਣੇ ਤੇ ਹਾਵੀ ਨਹੀਂ ਨਾ ਹੋਣ ਦਿੰਦਾ, ਸਦਾ ਸੁਚੇਤ ਰਹਿੰਦਾ। ਮਹਾਰਾਜ ਕਹਿੰਦੇ, ਵਾਹਿਗੁਰੂ ਦਾ ਨਾਮ ਜਪਦਾ ਤੇ ਉਹਨੂੰ ਕਦੇ ਕਿਸੇ ਦੀ ਨਜ਼ਰ ਨਹੀਂ ਲੱਗਦੀ, ਕੋਈ ਜੰਤਰ ਮੰਤਰ ਟੂਣਾ ਟਾਮਣ ਉਹਦੇ ਤੇ ਕੋਈ ਅਸਰ ਨਹੀਂ ਕਰਦਾ, ਕੋਈ ਚਿੰਤਾ ਝੋਰਾ ਉਹਦੇ ਨੇੜੇ ਨਹੀਂ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।